ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਚੱਲਦੇ ਆਂ ਜੀ ਮੀਂਹ ਤੋਂ ਬਾਅਦ ਹੁਣ ਆਪਾਂ ਮਸ਼ੀਨ ਲੈ ਕੇ, ਜਿਹੜਾ ਘੇਰਾ ਵਿਚਾਲੇ ਰਹਿੰਦਾ ਕੱਟਦੇ ਆਂ। ਹਾਂ ਜੱਸੇ ਬਾਈ, ਚੱਲੀਏ? ਲਓ ਜੀ, ਚੱਲਦੇ ਆਂ, ਪਾਉਂਦੇ ਆਂ ਖੋਲ ਘੇਰਾ ਜੀ। ਚੱਲਦਾ ਕੰਮਕਾਰ, ਦੂਸਰਾ ਟੈਂਕ ਲੱਗਿਆ ਕੱਢਣ। ਮੀਂਹ ਤੋਂ ਬਾਅਦ ਚਲਾਇਆ, ਧੁੱਪ ਲੱਗ ਗਈ ਦੀ, ਅੱਜ ਵਧੀਆ ਮੌਸਮ ਹੈ। ਹਾਰਨ ਮਾਰੇ ਤੇ ਵੀ ਟਰੈਕਟਰ ਲੈ ਕੇ ਨਹੀਂ ਤੁਰਦੇ, ਪਤਾ ਨਹੀਂ ਕੀ ਗੱਲ ਹੈ। ਦੂਸਰੀ ਵਾਰ ਹਾਰਨ ਮਾਰਿਆ, ਹੁਣ ਤੁਰਿਆ ਵੀਰ। ਆ ਦੇਖੋ ਫਾਰਮ ਟਰੈਕ ਸੱਠ, ਟਾਇਰ ਬਥੇਰੇ ਚੌੜੇ ਪਾ ਰੱਖੇ ਆ ਮੂਹਰੇ ਜੀ। ਨਹਿਰ ਆ ਲਵੇ ਖਾਲੀ ਤੇ ਰਾਹ ਦੇਖੋ ਪੂਰਾ ਪੂਰਾ। ਉਰੇ ਨੂੰ ਕੱਢਣੀ ਆਪਾਂ ਮਸ਼ੀਨ। ਬੰਦੇ ਜਾਂਦੇ ਨੇ ਆਪਣੇ ਮੂਹਰੇ ਸੈਟਿੰਗ ਕਰਨ ਲਈ, ਦੱਸਣ ਲਈ। ਸਾਫ ਹੋਇਆ ਪੂਰਾ, ਬੰਦਾ ਪਹੁੰਚ ਗਿਆ ਆਪਣੇ ਕੋਲ, ਆਉਂਦਾ ਹੀ ਬਹਿ ਗਿਆ ਮਸ਼ੀਨ ਤੇ। ਕਹਿੰਦਾ ਮੈਂ ਵੱਢੂੰਗਾ। ਚਲੋ, ਮੈਂ ਕਿਹਾ ਤੂੰ ਵੱਢ। ਦੋ ਤਿੰਨ ਦਿਨ ਆਰਾਮ ਕਰਕੇ ਆਇਆ। ਰਿੰਕੂ ਭਾਈ ਚਲਾ ਰਿਹਾ। ਦੇ ਤਾਂ ਆਉਂਦੇ ਨਹੀਂ ਤੋਰਾ ਤਰੀਕੇ ਨਾਲ। ਲਓ ਜੀ ਮਿੱਤਰੋ, ਅੱਜ ਫੇਰ ਚੱਲਦੀ ਹੈ ਗੰਨੇ ਦੇ ਵਿੱਚ ਰੂਟਰ ਤੇ ਆਹ ਜਿੰਨੀ ਉੱਗੀ ਹੋਇਆ ਦੇਖੋ, ਝੋਨਾ ਉੱਗਿਆ ਸਾਰਾ ਹੀ। ਬਹੁਤ ਕੰਬਾਈਨ ਨੇ ਕੇਰਿਆ ਹੋਇਆ ਦੇਖੋ, ਬਹੁਤ ਜ਼ਿਆਦਾ ਸੰਘਣਾ ਖੜਾ, ਸਾਰਾ ਝੋਨਾ ਹੈ ਟੋਟਲ। ਜੱਸਾ ਬਾਈ ਲੱਗਿਆ ਹੋਇਆ ਫੇਰ ਤਰਫਾਲੀ ਤਰਫਾਲੀ ਆ ਗਿਆ ਸੱਚਾ ਰੂਟਰ। ਐਦਾਂ ਦਾ ਹੋਈ ਜਾਂਦਾ ਦੇਖੋ।
ਟਾਈਮ ਨਾ ਹੋ ਗਏ ਤੀ ਵਿਹਲੇ ਤੇ ਜੱਸਾ ਬਾਈ ਕਹਿੰਦਾ ਚੱਲ ਟਾਈਮ ਨਹੀਂ ਪਾਸ ਹੁੰਦਾ, ਦਸ ਮਿੰਟ ਟਰੈਕਟਰ ਚਲਾ ਲੈਂਦੇ ਆ। ਤੇ ਜੱਜ ਭਾਜੀ ਚਲਾਉਂਦਾ ਸੀਗਾ ਢਿੱਲੋਂ ਸਾਹਿਬ, ਤੇ ਹੁਣ ਬੈਠਿਆ ਇਹ, ਕਹਿੰਦਾ ਚੱਲ ਆਪਾਂ ਇਹ ਵੀ ਸਿੱਖ ਲਈਏ, ਕਿਤੇ ਕੰਮੇ ਆਊ। ਥੋੜ੍ਹਾ ਜਿਹਾ ਤਰੀਕੇ ਨਾਲ ਚਲਾਉਣਾ ਪੈਂਦਾ, ਕਿਉਂ ਮਾੜਾ ਜਿਹਾ ਵੀ ਮੂਹਰਿਓਂ ਸਟੀਅਰਿੰਗ ਘੁੰਮ ਗਿਆ ਤੇ ਮਗਰੋਂ ਬੂਟੇ ਵੱਢ ਛੱਡਦਾ ਇਹ। ਆਹ ਦੇਖੋ, ਕੰਮ ਵਧੀਆ ਜਾਣੀ ਤਰਫਾਲੀ ਨਾਲੋਂ ਰੂਟਰ ਦਾ। ਤੇ ਇਹ ਤੋਂ ਬਾਅਦ ਇਹਨਾਂ ਨੇ ਮਿੱਟੀ ਝਾੜ ਦੇਣੀ ਹੈ, ਕੱਖ ਕੁੱਖ ਪਿੱਛੇ ਨੱਪਿਆ ਜਾਣਾ, ਜਿਹਦੇ ਨਾਲ ਆਪਾਂ ਵੱਟਾਂ ਵੁੱਟਾਂ ਕੱਢ ਦਿੰਦੇ ਹਾਂ ਪੰਜ ਵਾਲੇ ਨਾਲ, ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿੱਟੀ ਲਾ ਦੇਣੀ ਹੈ ਤੇ ਫਿਰ ਲਾ ਦੇਣਗੇ ਪਾਣੀ। ਦੂਏ ਲੋਚ ਫੇਰ ਰਿਹਾ ਅੱਜ ਇਹ। ਲਓ ਜੀ, ਬਾਈ ਹੋਣੀ ਲਈ ਆਉਂਦੇ ਨੇ ਕੰਬਾਈਨ। ਆਪਾਂ ਜਾਂਦੇ ਆ ਟਰੈਕਟਰ ਲਈ ਇੱਕ ਮੂਹਰੇ ਮੂਹਰੇ, ਇਹ ਜਾਂਦਾ ਰੋਡ ਸਿੱਧਾ ਭੋਗਪੁਰ, ਮਗਰੋਂ ਆਉਂਦਾ ਆਦਮਪੁਰੋਂ, ਦੋਏ ਪੁਰ ਪੁਰ ਨੇ। ਪਾ ਲਿਆ ਕਟਰ। ਪਿੰਡ ਹੈਗਾ ਭੇਲਾ, ਭੇਲੇ ਪਿੰਡ ਆ ਗਏ ਤੇ ਆਹ ਕੱਟਣੀ ਆ ਕਣਕ, ਅਗੇਤੀ ਕਣਕ ਆ ਇਹ ਗੰਨੇ ਦੇ ਵੱਢ ਵਾਲੀ, ਦਸੰਬਰ ਵਾਲੀ, ਦਸੰਬਰ ਨੂੰ ਵਾਢਾ ਲੱਗਿਆ ਸੀ ਗੰਨੇ ਨੂੰ। ਹਾਂ ਜਸ ਬੌਸ, ਕਿਵੇਂ ਚੱਲੀ ਜਾਂਦਾ ਕੰਮਕਾਰ?
ਠੀਕ ਆ ਜੀ।
ਤੇ ਜੱਜ ਢਿੱਲੋਂ ਬਾਈ ਉੱਤੇ ਚੜ੍ਹ ਗਿਆ ਆਰਾਮ ਨਾਲ ਆਪਣਾ, ਗਰਦਾ ਫਰਦਾ ਪੈਂਦਾ ਨਹੀਂ, ਕੂਲਿੰਗ 'ਚ ਰਹਿੰਦਾ। ਗੱਡੀ 'ਚੋਂ ਨਿਕਲਿਆ ਨਾਲ ਹੁੰਦੇ ਮਸ਼ੀਨ ਤੇ ਚੜ੍ਹ ਗਿਆ। ਤਕਰੀਬਨ ਕੰਮ ਲਵੇ ਹੀ ਲੱਗ ਗਿਆ, ਦੋ ਕੁ ਦਿਨ ਦਾ ਕੰਮ ਰਹਿੰਦਾ, ਦੋ ਤਿੰਨ ਦਿਨ ਦਾ ਬਸ। ਟਾਮ ਟੁੱਟਵਾਂ ਟੁੱਟਵਾਂ ਜਿਹਾ ਦੋ ਦੋ ਚਾਰ ਖੇਤਾਂ ਦਾ।
ਕਣਕ ਸੂਰਾਂ ਨੇ ਉਰੇ ਬਹੁਤ ਖਰਾਬ ਕਰੀ ਵੀ ਹੈ, ਮਿੱਧੀ ਪਈ ਆ। ਆ ਦੇਖੋ, ਆ ਦੇ ਦੇਖਣ ਨੂੰ ਲੱਗਦੀ ਆ ਵੀ ਖੜੀ ਆ, ਪਰ ਹੈਗੀ ਆ ਡਿੱਗੀ ਹੋਈ। ਰਿੰਕੂ ਨੇ ਖੋਲਤਾ ਉੱਪਰ ਦਾਣਿਆਂ ਵਾਲਾ। ਤੂੜੀ ਵਾਲਾ ਕੰਮ ਹਲੇ ਕਿਤੇ ਕਿਤੇ ਹੀ ਚੱਲਿਆ। ਬਹੁਤ ਠੰਡੇ ਲੋਕ ਨੇ ਤੂੜੀ ਬਣਾਉਣ ਨੂੰ, ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਤੇਜ਼ੀ 'ਚ ਬਣਾ ਦਿੰਦੇ ਨੇ, ਹੌਲੀ ਹੌਲੀ ਲੱਗੇ ਹੋਏ ਨੇ ਆਰਾਮ ਨਾਲ। ਤੇ ਰੀਪਰ ਵੀ ਘੱਟ ਆ, ਇੱਕ ਕੰਬਾਈਨ ਆ ਚੱਲਦੀ ਆ। ਦਾਣੇ ਕੱਢੂਗਾ ਹੁਣ। ਜਿਵੇਂ ਗੰਨੇ ਵਾਲੇ ਪਲਾਟ ਦੀ ਕਣਕ ਆ ਤੇ ਉਹਦੇ ਵਾਂਗ ਹਲਕੀ ਜਿਹੀ ਨਹੀਂ ਹੈਗੀ, ਪੂਰੀ ਟੌਪ ਦੀ ਕਣਕ ਆ ਤੇ ਝਾੜ ਵੀ ਸੋਹਣਾ ਲੱਗਦਾ। ਐ ਨਹੀਂ ਹੈਗੀ ਵੀ ਹਲਕੀ ਜਿਹੀ ਆ। ਤੇ ਨਾੜ ਵੀ ਪੂਰਾ ਨਿਕਲ ਰਿਹਾ ਦੇਖੋ, ਅੜੀ ਖੜੀ ਆ ਪੂਰੀ ਦੂਈਆਂ ਕਣਕਾਂ ਵਾਂਗ। ਬਾਕੀ ਇਹ ਸੇਵਾ ਤੇ ਡਿਪੈਂਡ ਆ ਸਾਰਾ। ਘੁੰਮ ਗਿਆ ਘੁੰਮ ਗਿਆ ਹੌਲੀ ਹੌਲੀ ਪਰੇ ਨੂੰ ਚੜਿਆ ਹੈ ਇੱਥੋਂ ਇਹ ਆਦਮਪੁਰ। ਆਉਂਦਾ ਹੌਲੈਂਡ ਛੱਤੀ ਤੀਹ ਖੜਾ ਹੋਇਆ। ਰਿੰਕੂ ਨੇ ਵੀ ਖੱਲੀ ਪਈ ਆ ਪੂਰੀ, ਦੇਖੋ ਤੀਸਰੇ ਗੇਅਰ 'ਚ ਚੱਲਦੀ ਆ ਲੋ ਦੇ। ਖੜੀ ਕਣਕ ਦਾ ਤਾਂ ਬੜਾ ਨਜ਼ਾਰਾ ਹੈ, ਡਿੱਗੀ ਹੋਈ 'ਚ ਪੈਂਦਾ ਪ੍ਰੋਬਲਮ ਥੋੜੀ ਜਿਹੀ, ਉੱਥੇ ਫਿਰ ਦੇਖਣਾ ਪੈਂਦਾ ਹਿਸਾਬ ਕਿਤਾਬ, ਰਹਿ ਵੀ ਨਾ ਜਾਵੇ ਕਿਸਾਨ ਭਰਾ ਦੀ ਥੱਲੇ, ਛੇ ਮਹੀਨਿਆਂ ਦੀ ਫਸਲ ਆ। ਇਹ ਬੀ ਕਿਹੜਾ? ਇੱਕ ਸੌ ਸਤਾਸੀ ਦਾ ਬੀਜ ਆ। ਇੱਕ ਕਿੱਧਰ ਗਾਇਬ ਹੋ ਗਿਆ? ਪਾਣੀ ਵਾਲਾ ਜਹਾਜ਼ ਚੜ ਗਿਆ ਆਦਮਪੁਰੋਂ ਅੱਡੇ ਚੋਂ, ਹੌਲੀ ਹੌਲੀ ਘੁੰਮੂਗਾ ਦੇਖੋ।
ਇੱਕ ਵਜੇ ਚੜਦਾ ਉਹ ਹੈ। ਲਓ ਜੀ, ਆ ਭਰਾ ਵੀ ਆਪਣੇ ਬਲੌਗ ਦੇਖਦਾ। ਕਿਹੜਾ ਪਿੰਡ ਆ?
ਭੇਲਾ।
ਭੇਲੇ ਪਿੰਡ ਦਾ ਵੀਰ ਇਹ। ਭੇਲਾ ਭੇਲਾ। ਜੱਜ ਬਾਈ ਚਲਾਉਂਦਾ ਕੰਬਾਈਨ, ਕਹਿੰਦਾ ਲਾਸਟ ਗੇੜਾ ਦੀ ਲਾ ਕੇ ਦੇਖ ਲਈਏ। ਇਹਦੇ ਚੱਲਦਾ ਤੂੜੀ ਵਾਲਾ ਰੀਪਰ ਬਾਈ ਦੇ ਆ ਸਾਹਮਣੇ।
ਲਓ ਜੀ, ਮਸ਼ੀਨ ਗਈ ਫਸ। ਉਧਰ ਹਾਲੈਂਡ ਪਾ ਲਿਆ ਆਪਾਂ ਨੇ ਛੱਤੀ ਦੀ। ਹਾਂ ਹਾਂ ਦੇਖਿਓ, ਤੇ ਉਧਰ ਬਹਿ ਗਿਆ ਜੱਜ ਢਿੱਲੋਂ, ਆ ਬੈਠੇ ਨੇ ਇੱਧਰ ਭੋਲਾ। ਨਿਕਲ ਗਈ ਜੀ। ਲਓ ਜੀ, ਫਸ ਗਈ ਦੀ ਥਾਂ ਗਿੱਲਾ ਇੱਥੇ ਇਹਦੇ ਵਿੱਚ। ਪਹਿਲਾਂ ਇੱਥੇ ਨਾਗ ਦੇਵਤਾ ਹੀ ਫਿਰਦਾ ਸੀ ਬਹੁਤ ਮੋਟਾ। ਆ ਦੇਖੋ ਕਿੱਡੀ ਆ ਫਸੀ ਆ।
ਲੋ ਕਰ ਲੈ ਨਾਲ ਹੁੰਦੇ ਪਰਲੇ ਨੂੰ, ਸਿਰੇ ਵਾਲੇ ਨੂੰ, ਸਿਰੇ ਵਾਲੇ ਨੂੰ ਬੈਕ ਖਿੱਚਦੇ ਇਹਨੂੰ, ਆ ਖਿੱਚਦੇ ਬੈਕ। ਬਸ ਚੱਲ, ਛੱਡ ਦੇ, ਛੱਡ ਦੇ, ਛੱਡ ਦੇ। ਉੱਤੇ ਰੱਖ ਨਾਲੇ ਥੋੜੀ ਜਿਹੀ ਤੀਏ ਚਲਾ ਲਈ ਹੁਣ ਇਹਨੇ ਆਪੇ। ਕਲੱਚ ਲੈ, ਦਬਦੀ ਆ, ਕਲੱਚ ਲੈ।